UnderstandingGurbani ਦੇ 70ਵੇਂ ਐਪੀਸੋਡ ਦੇ ਵਿੱਚ ਜੀ ਆਇਆਂ ਨੂੰ। ਇਸ ਦੁਨੀਆ ਵਿੱਚ ਜੇਕਰ ਕੋਈ ਸਭ ਤੋਂ ਵੱਡਾ ਸੱਚ ਹੈ ਤਾਂ ਉਹ ਹੈ ਸਾਡੀ ਮੌਤ, ਜੋ ਕਿ ਆਉਣੀ ਹੀ ਆਉਣੀ ਹੈ, ਜਿਸ ਨੂੰ ਚਾਹ ਕੇ ਵੀ ਅਸੀਂ ਟਾਲ ਨਹੀਂ ਸਕਦੇ। ਫਿਰ ਮੌਤ ਤੋਂ ਬਾਅਦ ਕੀ? ਜਦੋਂ ਤੋਂ ਮਨੁੱਖੀ ਦਿਮਾਗ ਨੇ ਵਿਕਾਸ ਕਰਨਾ ਸ਼ੁਰੂ ਕੀਤਾ ਹੈ, ਤਦੋਂ ਤੋਂ ਹੀ ਜ਼ਿਹਨ ਦੇ ਵਿੱਚ ਕਈ ਐਸੇ ਅਣਸੁਲਝੇ ਸਵਾਲ ਮਨੁੱਖ ਨੂੰ ਪਰੇਸ਼ਾਨ ਕਰਦੇ ਆਏ ਹਨ। ਉਸ ਦਾ ਜਵਾਬ ਲੱਭਣ ਲਈ ਕਦੀ ਉਹ ਜੰਗਲਾਂ ਦੇ ਵਿੱਚ ਚਲੇ ਜਾਂਦਾ ਹੈ, ਕਦੀ ਪਹਾੜਾਂ ਦੀਆਂ ਕੁੰਦਰਾਂ ਦੇ ਵਿੱਚ ਸਮਾਧੀਆਂ ਲਗਾਉਣ ਲਈ ਤੁਰ ਪੈਂਦਾ ਹੈ। ਕਈਆਂ ਨੇ ਧਰਮ ਗ੍ਰੰਥਾਂ ਨੂੰ ਫਰੋਲਣਾ ਜਾਰੀ ਰੱਖਿਆ ਹੋਇਆ ਹੈ। ਜੇਕਰ ਕੋਈ ਮਹਾਂਪੁਰਖ ਅਖਾਉਣ ਵਾਲਾ ਜਾਂ ਨਬੀ, ਪੈਗੰਬਰ ਜਾਂ ਧਰਮਗੁਰੂ ਦਾ ਦਾਅਵਾ ਰੱਖਣ ਵਾਲਾ ਹੋਵੇ ਤਾਂ ਅਜਿਹੇ ਸਵਾਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਹੀ ਪਿਆ ਹੋਵੇਗਾ। ਮੈਂ ਗੱਲ ਕਰ ਰਿਹਾ ਹਾਂ ਪਿਛਲੇ ਐਪੀਸੋਡ ਦੇ ਵਿੱਚ ਪੁੱਛੇ ਗਏ ਸਵਾਲ ਕਿ ਮੌਤ ਤੋਂ ਬਾਅਦ ਕੀ ਹੁੰਦਾ ਹੈ, ਕੀ ਪੁਨਰਜਨਮ ਹੈ, ਦੂਜੇ ਮਤਾਂ ਅਨੁਸਾਰ ਜੰਨਤ, ਦੋਜ਼ਖ ਜਾਂ ਸਵਰਗ ਨਰਕ ਜਾਂ ਸਜ਼ਾਵਾਂ ਹਨ, ਗੁਰਮਤਿ ਇਸ ਪਰਥਾਏ ਕੀ ਉਪਦੇਸ਼ ਕਰਦੀ ਹੈ। ਬਹੁਤ ਇੰਟਰਸਟਿੰਗ ਟੌਪਿਕ ਹੈ, ਇਸ ਦੀ ਵਿਚਾਰ ਨੂੰ ਜਾਰੀ ਰੱਖਾਂਗੇ, ਪਰ ਉਸ ਤੋਂ ਪਹਿਲਾਂ ਅੱਜ ਦਾ ਸਵਾਲ। ਗੁਰਬਾਣੀ ਵਿੱਚ ਪੁਰਾਤਨ ਅਤੇ ਪ੍ਰਚਲਿਤ ਕਥਾਵਾਂ ਦਾ ਜ਼ਿਕਰ ਆਮ ਤੌਰ ਤੇ ਕਿਸੇ ਮਹਾਨ ਸਿਧਾਂਤ ਨੂੰ ਸਮਝਾਉਣ ਜਾਂ ਕਿਸੇ ਰੂਹਾਨੀ ਸੱਚ ਨੂੰ ਦ੍ਰਿੜ ਕਰਾਉਣ ਲਈ ਕੀਤਾ ਜਾਂਦਾ ਹੈ। ਗੁਰੂ ਸਾਹਿਬਾਨ ਨੇ ਲੰਕਾ ਪਤੀ ਰਾਵਣ ਅਤੇ ਰਾਜਾ ਰਾਮ ਦੀ ਕਥਾ ਦੇ ਹਵਾਲੇ ਦੇ ਨਾਲ ਕਿਹੜੀ ਰੂਹਾਨੀ ਜਾਂ ਨੈਤਿਕ ਸਿੱਖਿਆ ਦੇਣੀ ਚਾਹੀ ਹੈ? ਤੁਸੀਂ ਆਪਣੇ ਵਿਚਾਰ ਸਕਰੀਨ ਤੇ ਆ ਰਹੇ ਨੰਬਰ ਤੇ WhatsApp ਰਾਹੀਂ ਭੇਜ ਕੇ ਦੇ ਸਕਦੇ ਹੋ। ਅੱਜ ਅਸੀਂ ਦੂਜੇ ਮਤਾਂ ਤੇ ਗੁਰਮਤਿ ਵਿੱਚ ਮੌਤ ਤੋਂ ਬਾਅਦ ਕੀ ਹੁੰਦਾ ਹੈ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਆਪਣੇ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ ਕਿ ਤੁਹਾਨੂੰ ਕਿਹੜੀ ਸੋਚ ਜ਼ਿਆਦਾ ਪ੍ਰਭਾਵਿਤ ਕਰਦੀ ਹੈ। ਸਾਡਾ ਇਰਾਦਾ ਕਿਸੇ ਦੀ ਦਿਲ ਅਰਜ਼ੋਈ ਕਰਨ ਦਾ ਨਹੀਂ ਹੈ, ਨਾ ਹੀ ਕਿਸੇ ਮਤ ਨੂੰ ਉੱਚਾ ਜਾਂ ਨੀਵਾਂ ਦੱਸਣ ਦਾ ਹੈ। ਹਾਂ, ਜਿੱਥੇ ਜ਼ਰੂਰਤ ਪਵੇ ਉੱਥੇ ਵੰਨਗੀ ਮਾਤਰ ਉਹਨਾਂ ਦੀਆਂ ਪ੍ਰਚਲਿਤ ਧਾਰਨਾਵਾਂ ਜੋ ਕਿ ਉਹਨਾਂ ਦੀਆਂ ਆਪਣੀਆਂ ਧਾਰਮਿਕ ਕਿਤਾਬਾਂ ਦੇ ਵਿੱਚ ਦਰਜ ਹੈ, ਉਹੀ ਅਸੀਂ ਇੱਥੇ ਵਿਚਾਰਾਂਗੇ। ਸੋ ਮਾਜ਼ਰਤ ਦੇ ਨਾਲ ਸਭ ਤੋਂ ਪਹਿਲਾਂ ਇਸਲਾਮਿਕ ਅਕੀਦੇ ਨੂੰ ਜਾਣਦੇ ਹਾਂ ਕਿ ਮੌਤ ਤੋਂ ਬਾਅਦ ਕੀ ਹੁੰਦਾ ਹੈ। ਇਹ ਅਕੀਦਾ ਕਿਆਮਤ ਦੇ ਦਿਨ ਤੇ ਵਿਸ਼ਵਾਸ ਰੱਖਦਾ ਹੈ। ਇਹਨਾਂ ਮੁਤਾਬਕ ਇਨਸਾਨ ਦੇ ਮਰ ਜਾਣ ਤੋਂ ਲੈ ਕੇ ਕਿਆਮਤ ਦੇ ਦਿਨ ਤੱਕ ਦੇ ਸਮੇਂ ਨੂੰ ਬਰਜ਼ਖ ਜਾਂ ਕਬਰ ਦੀ ਜ਼ਿੰਦਗੀ ਕਿਹਾ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਕਬਰ ਦੇ ਵਿੱਚ ਦੋ ਫਰਿਸ਼ਤੇ ਮੁਨਕਰ ਅਤੇ ਨਕੀਰ ਹਰ ਮੁਰਦੇ ਤੋਂ ਤਿੰਨ ਸਵਾਲ ਪੁੱਛਦੇ ਹਨ। ਪਹਿਲਾ, ਤੁਹਾਡਾ ਰੱਬ ਕੌਣ ਹੈ? ਦੂਜਾ, ਤੁਹਾਡਾ ਧਰਮ ਕੀ ਹੈ? ਅਤੇ ਤੀਜਾ, ਤੁਹਾਡੇ ਪੈਗੰਬਰ ਕੌਣ ਹਨ? ਜੇ ਜਵਾਬ ਇਸਲਾਮਿਕ ਮਤ ਅਨੁਸਾਰ ਹੋਵੇ ਤਾਂ ਉਸ ਦੀ ਕਬਰ ਇੱਕ ਸ਼ਾਂਤ ਅਤੇ ਰੌਸ਼ਨ ਜਗ੍ਹਾ ਬਣ ਜਾਂਦੀ ਹੈ, ਨਹੀਂ ਤਾਂ ਉਹ ਕਿਆਮਤ ਤੱਕ ਕਬਰ ਵਿੱਚ ਹੀ ਸਜ਼ਾ ਕੱਟਦਾ ਹੈ। ਇਸ ਨੂੰ ਕਬਰ ਦਾ ਅਜ਼ਾਬ ਵੀ ਕਿਹਾ ਜਾਂਦਾ ਹੈ। ਪਰ ਇਹ ਅੰਤਮ ਨਿਆਂ ਨਹੀਂ ਹੈ। ਅੰਤਮ ਨਿਆਂ ਕਿਆਮਤ ਦੇ ਦਿਨ ਹੋਵੇਗਾ। ਇਸ ਤੋਂ ਪਹਿਲਾਂ ਸਾਰੀ ਸ੍ਰਿਸ਼ਟੀ, ਸਾਰੀ ਕਾਇਨਾਤ ਫਨਾ ਕਰ ਦਿੱਤੀ ਜਾਵੇਗੀ। ਜੋ ਵੀ ਜੀਵਤ ਹੋਵੇਗਾ ਉਹ ਮਰ ਜਾਵੇਗਾ। ਇਸ ਸੰਸਾਰ ਦਾ ਅੰਤ ਹੋਵੇਗਾ। ਅਜਿਹਾ ਇੱਕ ਫਰਿਸ਼ਤਾ ਇਸਰਾਫੀਲ ਦੇ ਫੂਕ ਮਾਰਨ ਨਾਲ ਹੋਵੇਗਾ।
ਫਰਿਸ਼ਤਾ ਦੂਜੀ ਫੂਕ ਮਾਰੇਗਾ ਤਾਂ ਇਸ ਵਿੱਚ ਸਭ ਤੋਂ ਪਹਿਲੇ ਮਨੁੱਖ ਆਦਮ ਤੋਂ ਲੈ ਕੇ ਆਖਰੀ ਵਿਅਕਤੀ ਤੱਕ ਜਿੰਦਾ ਹੋ ਕੇ ਖੜ੍ਹੇ ਹੋ ਜਾਣਗੇ। ਰੂਹਾਂ ਨੂੰ ਉਹਨਾਂ ਦੇ ਸਰੀਰ ਵਿੱਚ ਵਾਪਸ ਭੇਜਿਆ ਜਾਵੇਗਾ ਤੇ ਸਾਰੇ ਮਨੁੱਖ ਅੱਲਾ ਦੇ ਸਾਹਮਣੇ ਖੜ੍ਹੇ ਹੋ ਜਾਣਗੇ। ਇਹ ਜਗ੍ਹਾ ਮਹਿਸ਼ਰ ਕਹਾਉਂਦੀ ਹੈ। ਕਰਮਾਂ ਦਾ ਹਿਸਾਬ ਕਿਤਾਬ ਹੋਵੇਗਾ। ਚੰਗੇ ਅਤੇ ਮੰਦੇ ਕਰਮ ਤੱਕੜੀ ਵਿੱਚ ਤੋਲੇ ਜਾਣਗੇ। ਸਭਨਾਂ ਨੂੰ ਇੱਕ ਬਹੁਤ ਹੀ ਬਾਰੀਕ ਅਤੇ ਖਤਰਨਾਕ ਪੁਲ, ਪੁਲ ਸਿਰਾਤ ਤੋਂ ਗੁਜ਼ਰਨਾ ਪਵੇਗਾ, ਜੋ ਜਹੰਨਮ ਦੇ ਉੱਪਰ ਬਣਿਆ ਹੋਵੇਗਾ, ਪਰ ਨੇਕ ਲੋਕ ਇਸ ਨੂੰ ਆਸਾਨੀ ਨਾਲ ਪਾਰ ਕਰ ਜਾਣਗੇ। ਅਖੀਰ ਵਿੱਚ ਜੰਨਤ ਅਤੇ ਜਹੰਨਮ ਦਾ ਫੈਸਲਾ ਸੁਣਾਇਆ ਜਾਵੇਗਾ। ਜੰਨਤ ਕੇਵਲ ਨੇਕ ਅਤੇ ਇਮਾਨਦਾਰ ਮੋਮਿਨਾਂ ਵਾਸਤੇ ਹੋਵੇਗੀ, ਜੋ ਕਦੇ ਵੀ ਮਰਨਗੇ ਨਹੀਂ, ਸੁੱਖ ਭੋਗਣਗੇ, ਸੋਹਣੇ ਖੁਸ਼ਬੂਦਾਰ ਬਾਗ, ਫਲ, ਹੂਰਾਂ ਆਦਿ ਦਾ ਆਨੰਦ ਲੈਣਗੇ। ਪਾਣੀ, ਸ਼ਰਾਬ, ਦੁੱਧ ਅਤੇ ਸ਼ਹਿਦ ਦੀਆਂ ਚਾਰ ਕਿਸਮਾਂ ਦੀਆਂ ਨਦੀਆਂ ਹੋਣਗੀਆਂ। ਜੰਨਤ ਦੇ ਕਈ ਦਰਜੇ ਹੋਣਗੇ, ਤਿਵੇਂ ਹੀ ਦੋਜ਼ਖ ਦੇ, ਜਿੱਥੇ ਭਿਆਨਕ ਸਜ਼ਾਵਾਂ ਸਦਾ ਲਈ ਦਿੱਤੀਆਂ ਜਾਣਗੀਆਂ। ਇਹ ਇਸਲਾਮ ਮਤ ਮੰਨਣ ਵਾਲਿਆਂ ਦਾ ਅਕੀਦਾ ਹੈ। ਕ੍ਰਿਸਚੀਅਨਿਟੀ ਅਤੇ ਜੁਡਿਜ਼ਮ ਵੀ ਇਸਲਾਮ ਮਤ ਵਾਂਗ ਡੇ ਆਫ ਜੱਜਮੈਂਟ ਨੂੰ ਮੰਨਦੇ ਹਨ। ਈਸਾਈ ਮਤ ਦਾ ਮੰਨਣਾ ਹੈ ਕਿ ਜੀਸਸ ਕ੍ਰਾਈਸਟ ਦੁਬਾਰਾ ਧਰਤੀ ਤੇ ਆਉਣਗੇ। ਇਸ ਦਿਨ ਸਾਰੇ ਮੁਰਦੇ ਉੱਠਣਗੇ ਅਤੇ ਜੀਸਸ ਸਾਰੇ ਮਨੁੱਖਾਂ ਦਾ ਨਿਆਂ ਕਰਨਗੇ। ਜਿਨ੍ਹਾਂ ਨੇ ਯਿਸੂ ਵਿੱਚ ਵਿਸ਼ਵਾਸ ਕੀਤਾ ਅਤੇ ਧਾਰਮਿਕ ਜੀਵਨ ਬਤੀਤ ਕੀਤਾ, ਸਿਰਫ ਉਹੀ ਸਵਰਗ ਜਾਂ ਹੈਵਨ ਪ੍ਰਾਪਤ ਕਰਨਗੇ, ਬਾਕੀ ਸਾਰੇ ਹੈਲ ਜਾਂ ਨਰਕ ਭੋਗਣਗੇ। ਬੁੱਧ ਮਤ ਰੱਬ ਦੀ ਹੋਂਦ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ, ਪਰ ਆਪਣਾ ਅੰਤਮ ਟੀਚਾ ਨਿਰਵਾਣ ਪ੍ਰਾਪਤੀ ਮੰਨਦਾ ਹੈ। ਉਹ ਮੰਨਦੇ ਹਨ ਕਿ ਇਹ ਪ੍ਰਾਪਤੀ ਸਿਰਫ ਆਪਣੇ ਯਤਨਾਂ, ਮੈਡੀਟੇਸ਼ਨ ਅਤੇ ਨੈਤਿਕ ਜੀਵਨ ਦੁਆਰਾ ਹੀ ਕੀਤੀ ਜਾ ਸਕਦੀ ਹੈ, ਨਾ ਕਿ ਰੱਬ ਦੀ ਕਿਰਪਾ ਜਾਂ ਮਿਹਰ ਦੁਆਰਾ। ਹਾਂ, ਇਸ ਮਤ ਨੂੰ ਮੰਨਣ ਵਾਲੇ ਪੁਨਰ ਜੀਵਨ ਭਾਵ ਰੀਬਰਥ ਦੇ ਸੰਕਲਪ ਨੂੰ ਬਹੁਤ ਮਹੱਤਵ ਦਿੰਦੇ ਹਨ। ਉਹ ਆਤਮਾ ਜਾਂ ਰੂਹ ਵਿੱਚ ਵਿਸ਼ਵਾਸ ਨਹੀਂ ਕਰਦੇ, ਪਰ ਇਹ ਮੰਨਦੇ ਹਨ ਕਿ ਜਦੋਂ ਕੋਈ ਵਿਅਕਤੀ ਮਰਦਾ ਹੈ ਤਾਂ ਉਸਦੇ ਪਿਛਲੇ ਜੀਵਨ ਦੇ ਕਰਮ, ਉਸਦੇ ਕੰਮ, ਉਸਦੇ ਵਿਚਾਰ, ਉਸਦੇ ਇਰਾਦੇ ਇੱਕ ਐਨਰਜੀ ਵਜੋਂ ਅਗਲੇ ਜੀਵਨ ਦੇ ਵਿੱਚ ਤਬਦੀਲ ਹੋ ਜਾਂਦੇ ਹਨ। ਮੰਦਕਰਮੀ ਵਿਅਕਤੀ ਜਿਵੇਂ ਦੁਸ਼ਟ, ਹਿੰਸਕ, ਲਾਲਚੀ, ਈਰਖਾਲੂ ਜਾਂ ਵਿਕਾਰੀ ਬੰਦੇ ਆਪਣੇ ਨਾਲ ਇਹੀ ਬੀਜ ਲੈ ਕੇ ਦੁਬਾਰਾ ਜਨਮ ਲੈਣਗੇ ਅਤੇ ਦੁੱਖ ਭੋਗਣਗੇ। ਦੁਬਾਰਾ ਜਨਮ ਦਾ ਇਹ ਚੱਕਰ ਤਦ ਤੱਕ ਜਾਰੀ ਰਹਿੰਦਾ ਰਹੇਗਾ ਜਦ ਤੱਕ ਵਿਅਕਤੀ ਨਿਰਬਾਣਤਾ ਨੂੰ ਪ੍ਰਾਪਤ ਨਹੀਂ ਕਰ ਲੈਂਦਾ। ਹਿੰਦੂ ਮਤ ਦੇ ਵਿੱਚ ਕਈ ਧਾਰਨਾਵਾਂ ਹਨ, ਪਰ ਮੁੱਖ ਤੌਰ ਤੇ ਸਵਰਗ ਨਰਕ, 84 ਲੱਖ ਜੂਨਾਂ, ਪੁਨਰ ਜਨਮ ਤੋਂ ਮੋਕਸ਼ ਤੱਕ ਦਾ ਸਫ਼ਰ ਹੈ। ਇਸ ਪ੍ਰਕਿਰਿਆ ਨੂੰ ਸਮਝਣ ਲਈ ਬਹੁਤ ਸਾਰੇ ਗ੍ਰੰਥ ਲਿਖੇ ਗਏ ਹਨ, ਪਰ ਗਰੁੜ ਪੁਰਾਣ ਖਾਸ ਤੌਰ ਤੇ ਮੌਤ ਤੋਂ ਬਾਅਦ ਦੀ ਯਾਤਰਾ ਦੀ ਡਿਟੇਲਡ ਐਕਸਪਲੇਨੇਸ਼ਨ ਕਰਦਾ ਹੈ। ਮੌਤ ਤੋਂ ਤੁਰੰਤ ਬਾਅਦ ਜਦੋਂ ਆਤਮਾ ਸਰੀਰ ਛੱਡਦੀ ਹੈ ਤਾਂ ਉਸ ਨੂੰ ਜਮਦੂਤਾਂ ਵੱਲੋਂ ਯਮਲੋਕ ਵੱਲ ਲਿਜਾਇਆ ਜਾਂਦਾ ਹੈ। ਇਸ ਅਨੁਸਾਰ ਮਰਨ ਤੋਂ 13 ਦਿਨ ਸਭ ਤੋਂ ਨਾਜ਼ੁਕ ਹੁੰਦੇ ਹਨ, ਜਦੋਂ ਆਤਮਾ ਬਹੁਤ ਕਮਜ਼ੋਰ ਹੁੰਦੀ ਹੈ। ਭਾਵ 13ਵੀਂ ਤੱਕ ਆਤਮਾ ਮਾਤਲੋਕ ਅਤੇ ਪਰਿਵਾਰ ਦੇ ਨਾਲ ਜੁੜੀ ਰਹਿੰਦੀ ਹੈ। ਪਿੰਡ ਦਾਨ ਅਤੇ ਪੂਜਾ ਪਾਠ ਦੇ ਨਾਲ ਆਤਮਾ ਨੂੰ ਬਲ ਮਿਲਦਾ ਹੈ। 40 ਦਿਨਾਂ ਤੋਂ ਬਾਅਦ ਆਤਮਾ ਭੌਤਿਕ ਸੰਸਾਰ ਤੋਂ ਦੂਰ ਯਮਲੋਕ ਦੀ ਯਾਤਰਾ ਸ਼ੁਰੂ ਕਰ ਦਿੰਦੀ ਹੈ ਅਤੇ ਵੈਤਰਨੀ ਨਦੀ ਅਤੇ ਬਹੁਤ ਸਾਰੇ ਦੁੱਖਾਂ ਵਿੱਚੋਂ ਲੰਘਣਾ ਪੈਂਦਾ ਹੈ।
ਪਰਿਵਾਰਕ ਮੈਂਬਰਾਂ ਵੱਲੋਂ ਸਮੇਂ ਸਿਰ ਕੀਤੇ ਗਏ ਸੰਸਕਾਰ ਇਸ ਯਾਤਰਾ ਨੂੰ ਸੁਖਾਲਾ ਬਣਾ ਦਿੰਦੇ ਹਨ। ਇੱਕ ਸਾਲ ਭਾਵ ਬਰਸੀ ਤੱਕ ਆਤਮਾ ਨੂੰ ਆਪਣਾ ਟਿਕਾਣਾ ਕਰਮਾਂ ਅਨੁਸਾਰ ਮਿਲ ਜਾਂਦਾ ਹੈ, ਜਦ ਜਮ ਦੇਵਤਾ ਆਤਮਾ ਦੇ ਕਰਮਾਂ ਦਾ ਨਿਰਣਾ ਕਰ ਦਿੰਦੇ ਹਨ ਕਿ ਆਤਮਾ 84 ਲੱਖ ਜੂਨਾਂ ਦੇ ਵਿੱਚ ਪੁਨਰ ਜਨਮ ਲਵੇਗੀ ਜਾਂ ਸਵਰਗ ਨਰਕ ਭੋਗੇਗੀ। ਇਸ ਸਮੇਂ ਕੀਤੇ ਗਏ ਦਾਨ ਅਤੇ ਪੂਜਾ ਵੀ ਬਹੁਤ ਮਹੱਤਵਪੂਰਨ ਮੰਨੇ ਜਾਂਦੇ ਹਨ, ਜੋ ਮ੍ਰਿਤਕ ਨੂੰ ਆਤਮਿਕ ਸ਼ਾਂਤੀ ਅਤੇ ਸੁੱਖ ਯਕੀਨੀ ਬਣਾਉਂਦੇ ਹਨ। ਗੁਰਮਤਿ ਕੀ ਸਿਖਾਉਂਦੀ ਹੈ? ਗੁਰਮਤਿ ਅਨੁਸਾਰ ਮਰਨ ਤੋਂ ਬਾਅਦ ਕੀ ਹੁੰਦਾ ਹੈ? ਆਓ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਗੁਰੂ ਨਾਨਕ ਸਾਹਿਬ ਨੇ ਨਿਰਮਲ ਪੰਥ ਭਾਵ ਸਿੱਖ ਪੰਥ ਦੀ ਨੀਂਹ ਰੱਖੀ ਤਾਂ ਉਸ ਸਮੇਂ ਭਾਰਤੀ ਉਪ ਮਹਾਦੀਪ ਦੇ ਵਿੱਚ ਮੁੱਖ ਤੌਰ ਤੇ ਹਿੰਦੂ ਮਤ ਅਤੇ ਇਸਲਾਮ ਦਾ ਪ੍ਰਭਾਵ ਸੀ। ਗੁਰੂ ਸਾਹਿਬਾਨ ਦੀਆਂ ਯਾਤਰਾਵਾਂ ਤੇ ਵਿਚਾਰ ਚਰਚਾਵਾਂ ਦੌਰਾਨ ਅਕਸਰ ਇਹਨਾਂ ਦੋਨਾਂ ਧਰਮਾਂ ਦੇ ਅਨੁਯਾਈ ਹੀ ਉਹਨਾਂ ਨੂੰ ਮਿਲਦੇ, ਸਵਾਲ ਪੁੱਛਦੇ ਅਤੇ ਸੰਵਾਦ ਕਰਦੇ ਸਨ। ਇਸੇ ਕਾਰਨ ਗੁਰਬਾਣੀ ਦੇ ਵਿੱਚ ਦੂਜੇ ਮਤਾਂ ਦੀਆਂ ਪਰੰਪਰਾਵਾਂ, ਰਸਮਾਂ ਅਤੇ ਆਸਥਾਵਾਂ ਦਾ ਜ਼ਿਕਰ ਮਿਲਦਾ ਹੈ। ਇਹੀ ਕਾਰਨ ਹੈ ਕਿ ਗੁਰਬਾਣੀ ਵਿੱਚ ਇਸਲਾਮਿਕ ਮਤ ਵਿੱਚ ਮੰਨਿਆ ਜਾਂਦਾ ਮੌਤ ਦਾ ਫਰਿਸ਼ਤਾ ਅਜ਼ਰਾਈਲ ਦਾ ਜ਼ਿਕਰ ਵੀ ਮਿਲਦਾ ਹੈ ਅਤੇ ਹਿੰਦੂ ਮਤ ਦੇ ਚਿੱਤਰਗੁਪਤ ਵੀ। ਬਹੁਤ ਧਿਆਨ ਦੇ ਨਾਲ ਵਿਚਾਰਨ ਦੇ ਨਾਲ ਅਨਮਤ ਦੀ ਐਗਜ਼ਾਮਪਲਸ ਵਿੱਚੋਂ ਗੁਰਮਤਿ ਨਿਖੇੜੀ ਅਤੇ ਸਮਝੀ ਜਾ ਸਕਦੀ ਹੈ। ਗੁਰੂ ਨਾਨਕ ਸਾਹਿਬ ਵੱਲੋਂ ਕਿਸੇ ਇਸਲਾਮਿਕ ਸਕਾਲਰ ਦੇ ਨਾਲ ਗੱਲਬਾਤ ਕਰਦਿਆਂ ਗੁਰੂ ਸਾਹਿਬ ਫਰਮਾਉਂਦੇ ਹਨ, ਅਜ਼ਰਾਈਲ ਫਰਿਸ਼ਤਾ ਹੋਸੀ ਆਏ ਤਈ, ਆਵਣ ਜਾਣ ਨਾ ਸੂਝਈ ਭੀੜੀ ਗੱਲੀ ਫਹੀ। ਪਰ ਗੁਰਮਤਿ ਦਾ ਫੈਸਲਾ ਆਖਰੀ ਲਾਈਨ ਦੇ ਵਿੱਚ ਹੈ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਹੇ ਨਾਨਕ, ਕੂੜ ਦੇ ਵਪਾਰੀ ਹਾਰ ਕੇ ਜਾਂਦੇ ਹਨ ਅਤੇ ਅੰਤ ਵਿੱਚ ਸੱਚ ਹੀ ਰਹਿ ਜਾਂਦਾ ਹੈ। ਇਸੇ ਤਰ੍ਹਾਂ ਪੰਚਮ ਗੁਰਦੇਵ ਦਾ ਸ਼ਬਦ ਦੇ ਕਿਵਾੜ ਅਨੇਕ ਪਰਦੇ ਮਹਿ ਪਰਦਾਰਾ ਸੰਗ ਫਾਕੈ, ਚਿੱਤਰਗੁਪਤ ਜਬ ਲੇਖਾ ਮੰਗੇ ਤਬ ਕੌਣ ਪਰਦਾ ਤੇਰਾ ਢਾਕੈ। ਤੂੰ ਆਪ ਹੀ ਕਹਿੰਦਾ ਹੈ ਕਿ ਚਿੱਤਰਗੁਪਤ ਪਲ ਪਲ ਦਾ ਲੇਖਾ ਮੰਗਦੇ ਹਨ, ਪਰ ਇਸ ਦੇ ਬਾਵਜੂਦ ਤੂੰ ਪਰਾਈ ਇਸਤਰੀ ਦੇ ਨਾਲ ਲੁੱਕ ਕੇ ਕੁਕਰਮ ਕਰਦਾ ਨਹੀਂ ਡਰਦਾ। ਪਰ ਗੁਰਦੇਵ ਦਾ ਫੈਸਲਾ ਇਸ ਸ਼ਬਦ ਦੇ ਰਹਾਉ ਦੀ ਤੁਕ ਦੇ ਵਿੱਚ ਹੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ, ਰਹੈ ਨਾ ਕਛੂਐ ਛਾਨੀ ਰਹਾਉ। ਹੇ ਮੂਰਖ ਮਨ, ਮਾਲਕ ਪ੍ਰਭੂ ਤੇਰੀਆਂ ਸਾਰੀਆਂ ਕਰਤੂਤਾਂ ਵੇਖ ਰਿਹਾ ਹੈ, ਉਸ ਤੋਂ ਕੁਝ ਲੁਕਿਆ ਨਹੀਂ ਰਹਿ ਸਕਦਾ। ਗੁਰਦੇਵ ਫਰਮਾਉਂਦੇ ਹਨ, ਅਗਲੀ ਕਿਛ ਖਬਰ ਨਾ ਪਾਈ। No one exactly knows what happens after death. ਸਿਰਫ ਅੰਦਾਜ਼ੇ ਹੀ ਲਗਾਏ ਜਾਂਦੇ ਹਨ ਜਾਂ ਆਪ ਵੀ ਗੁੰਮਰਾਹ ਹਨ ਅਤੇ ਦੂਜਿਆਂ ਨੂੰ ਵੀ ਗੁੰਮਰਾਹ ਕਰਦੇ ਹਨ। ਪਿਛਲੇ ਐਪੀਸੋਡ ਦੇ ਵਿੱਚ ਆਪਾਂ ਇਹ ਵਿਚਾਰ ਕਰ ਆਏ ਸੀ, ਪੰਡਤ ਮੁੱਲਾ ਜੋ ਲਿਖ ਦਿਆ ਛਾੜ ਚਲੇ ਹਮ ਕਛੂ ਨਾ ਲਿਆ। ਕਬੀਰ ਜੀ ਇਹ ਵੀ ਸਪਸ਼ਟ ਫਰਮਾਉਂਦੇ ਹਨ, ਕਵਨ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੋ ਰਾਧੇ। ਤੁਹਾਡਾ ਘੜਿਆ ਹੋਇਆ ਨਰਕ ਕੀ ਤੇ ਵਿਚਾਰਾ ਸਵਰਗ ਕੀ? ਸਤਿਗੁਰ ਦੇ ਸੇਵਕ ਆਪਣੇ ਗੁਰੂ ਦੀ ਕਿਰਪਾ ਦੇ ਨਾਲ ਦੋਨਾਂ ਨੂੰ ਹੀ ਰੱਦ ਕਰ ਦਿੰਦੇ ਹਨ, ਭਾਵ ਨਹੀਂ ਮੰਨਦੇ।
ਗੁਰਮਤਿ ਦਾ ਇੱਕ ਹੋਰ ਫੈਸਲਾ, ਕਬੀਰ ਸੰਤ ਮੂਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪਰੇ ਜੋ ਹਾਟੈ ਹਾਟ ਬਿਕਾਏ। ਕਿਸੇ ਚੰਗੇ ਕਰਮ ਕਰਨ ਵਾਲੇ ਧਰਮੀ ਦੀ ਮੌਤ ਤੇ ਕਿਉਂ ਅਫਸੋਸ ਕਰਨਾ ਜੋ ਜ਼ਿੰਦਗੀ ਦੀ ਬਾਜ਼ੀ ਗੁਰ ਉਪਦੇਸ਼ਾਂ ਤੇ ਤੁਰ ਕੇ ਜਿੱਤ ਕੇ ਆਪਣੇ ਘਰ ਵਾਪਸ ਜਾਂਦਾ ਹੈ। ਅਫਸੋਸ ਕਰਨਾ ਹੈ ਤੇ ਉਸ ਮੰਦਭਾਗੀ ਦੇ ਮਰਨ ਦਾ ਕਰੋ ਜੋ ਅਨੇਕਾਂ ਜੂਨਾਂ ਵਿੱਚ ਭਟਕਦਾ ਹੈ। ਜ਼ਾਹਰ ਹੋਇਆ ਕਿ ਗੁਰਮਤਿ ਸਵਰਗ ਨਰਕ ਦੇ ਵਿੱਚ ਮਿਲਣ ਵਾਲੀ ਵਸਤਾਂ ਜਾਂ ਜੰਨਤ ਵਿੱਚ ਮਿਲਣ ਵਾਲੀਆਂ ਹੂਰਾਂ ਜਾਂ ਹੈਵਨ ਵਿੱਚ ਮਿਲਣ ਵਾਲੇ ਸੁੱਖ ਸੁਵਿਧਾ ਦੇ ਬਜਾਏ ਗੁਰਮਤਿ ਲਈ ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੇ ਸਦ ਕੁਰਬਾਨ। ਪਰ ਇਹ ਸਿਰਫ ਤਦ ਹੀ ਪੋਸੀਬਲ ਹੈ ਜਦ ਗੁਰੂ ਕਾ ਸਿੱਖ ਜਿਉਂਦਿਆਂ ਹੀ ਇਸ ਅਵਸਥਾ ਤੇ ਅਪੜੇਗਾ ਅਤੇ ਜੀਵਨ ਮੁਕਤ ਕਹਾਵੇਗਾ ਅਤੇ ਫਿਰ ਉਹ ਸ਼ਾਨ ਦੇ ਨਾਲ ਕਹੇਗਾ, ਬਹੁੜ ਹਮ ਕਾਹੇ ਆਵੇਂਗੇ, ਆਵਣ ਜਾਣਾ ਹੁਕਮ ਤਿਸੈ ਕਾ, ਹੁਕਮੈ ਬੂਝ ਸਮਾਵੇਂਗੇ। ਇਹ ਜਨਮ ਮਰਨ ਦਾ ਗੇੜ ਪ੍ਰਭੂ ਦੀ ਰਜ਼ਾ ਹੀ ਹੈ, ਮੈਂ ਉਸ ਰਜ਼ਾ ਨੂੰ ਸਮਝ ਕੇ ਰਜ਼ਾ ਦੇ ਵਿੱਚ ਲੀਨ ਹੋ ਗਿਆ ਹਾਂ। ਅੰਗ 1072 ਤੇ ਗੁਰੂ ਸਾਹਿਬ ਫਰਮਾਉਂਦੇ ਹਨ, ਮਨਮੁਖ ਆਵੈਂ ਮਨਮੁਖ ਜਾਵੈਂ, ਮਨਮੁਖ ਫਿਰ ਫਿਰ ਚੋਟਾਂ ਖਾਵੈਂ, ਜਿਤਨੇ ਨਰਕ ਸੇ ਮਨਮੁਖ ਭੋਗੈ, ਗੁਰਮੁਖ ਲੇਪ ਨ ਮਾਸਾ ਹੈ। ਆਸ ਕਰਦੇ ਹਾਂ ਗੁਰਬਾਣੀ ਅੰਡਰਸਟੈਂਡਿੰਗ ਦੀ ਇਹ ਕੋਸ਼ਿਸ਼ ਤੁਹਾਨੂੰ ਪਸੰਦ ਆਈ ਹੋਵੇਗੀ। Until then, keep spreading the true message of Guru Nanak to the world for the betterment of the world.